ਚੁਕਾਏਗਾ, ਉਸੇ ਵੇਲੇ ਫੌਰੀ ਤੌਰ ਤੇ ਮੀਟਿੰਗ ਕਰਕੇ ਅਸੀਂ ਰੋਡ ਜਾਮ ਕਰ ਨਹੀਂ ਪਾਉਂਦੇ, ਫਿਰ ਇਸ ਵਾਸਤੇ ਹੋਰ ਧਿਰਾਂ ਜਿਹੜੀਆਂ ਲੜਨ ਦੇ ਮੈਦਾਨ 'ਚ ਨਹੀਂ ਆਉਣਗੀਆਂ। ਸੋ ਇਹ ਸਾਡਾ ਹੁਣ ਅਸੀਂ ਜਿਹੜੀ ਸ਼ੁਰੂਆਤ, ਜਿਹੜੇ ਰੇਹੜੀਆਂ ਵਾਲੇ ਸਾਥੀ ਨੇ ਉਹ ਆਪਦਾ ਆਪਣੀਆਂ ਰੇਹੜੀਆਂ ਲੈ ਕੇ ਆਪਦਾ ਆਪਦਾ ਜਿਹੜਾ ਉਹਨਾਂ ਸਮਾਨ ਲੈ ਕੇ ਅਸੀਂ ਨਾਲ ਲੱਗ ਕੇ ਲਵਾਵਾਂਗੇ ਤੇ ਉਦੋਂ ਬਾਅਦ ਲੰਗਰ ਉਦੋਂ ਬਾਅਦ ਸ਼ੁਰੂ ਕਰਨਾ ਹੈ। ਸਾਰਿਆਂ ਨੇ ਲੰਗਰ ਖਾਣਾ ਹੈ। ਜਿਹਨਾਂ ਨੂੰ ਕੋਈ ਐਮਰਜੈਂਸੀ ਹੈ ਉਹ ਜਾ ਸਕਦਾ, ਬਾਕੀ ਸਾਰੇ ਇੱਥੇ ਡਟੇ ਰਹਿਣਗੇ। ਸੋ ਇਸ ਵਾਸਤੇ ਇਹ ਸਾਡਾ ਅੱਜ ਦਾ ਜਿਹੜਾ ਐਲਾਨ ਹੈ।
ਸਾਥੀਓ, ਅਹ ਪਿਛਲੇ ਪਾਸੇ ਆਗੂ ਸਾਥੀ ਸਾਰੇ ਜਾਣਗੇ, ਬਾਕੀ ਸਾਰੇ ਸਾਥੀ ਬੈਠੇ ਰਹਿਣਗੇ। ਇਸੇ ਤਰ੍ਹਾਂ ਆਗੂ ਸਾਥੀ ਇੱਕ ਸਾਈਡ ਤੋਂ ਜਿਹੜੇ ਜਾ ਕੇ ਰੇਹੜੀਆਂ ਲਵਾਉਣ ਦਾ ਕੰਮ ਕਰਨਗੇ।
ਕੀ ਫੈਸਲਾ ਹੋਇਆ? ਵੱਡਾ ਫੈਸਲਾ।
ਪਿੱਛੇ ਵਾਲੇ ਸਾਥੀ ਅੱਗੇ ਆ ਜਾਣ, ਜਾਣਾ ਨਹੀਂ ਕਿਸੇ ਸਾਥੀਆਂ ਨੇ, ਇਹ ਨਾਲ ਹੀ ਰਹਿਣਾ ਹੈ, ਕਿਉਂਕਿ ਕੋਈ ਹੁੱਲੜਬਾਜ਼ੀ, ਕੋਈ ਸ਼ਰਾਰਤਬਾਜ਼ੀ ਕਿਸੇ ਨੇ ਨਹੀਂ ਕਰਨੀ।
ਕਰ ਰਹੀ ਹੈ ਸਮੁੱਚੀ ਟੀਮ ਸਾਡੇ ਨਾਲ ਹੈ। ਕੀ ਫੈਸਲਾ ਹੋਇਆ ਢੰਡੀਆਂ ਸਾਹਿਬ, ਕੀ ਫੈਸਲਾ ਹੋਇਆ?
ਜਿਹੜੇ ਵਲ- ਰੈੱਡ ਵਲੰਟੀਅਰ ਨੇ, ਉਹ ਸਾਥੀ ਜਿਹੜੇ ਨੇ ਉਹ ਨਾਲ ਰਹਿਣਗੇ।
ਜੀ ਜੀ, ਮਤਲਬ ਲਾਸਟ ਫੈਸਲਾ ਇਹੀ ਹੋਇਆ।
ਅਹ ਇੱਥੇ ਬੈਠੋ, ਇੱਥੇ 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 ਬੇਨਤੀ ਹੈ।
ਤੁਸੀਂ ਇਹ ਤੋਂ ਪਹਿਲਾਂ ਮੀਟਿੰਗ ਕਰਕੇ ਆਏ ਹੋ ਪ੍ਰਸ਼ਾਸਨ ਦੇ ਨਾਲ, ਤੁਹਾਡੀ ਕਮੇਟੀ, ਉਹਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ।
ਇਸ ਤੋਂ ਬਾਅਦ ਲੰਗਰ ਇੱਥੇ ਲੈਣਾ ਬਣਾ ਲਓ, ਇੱਥੇ ਲੈਣਾ ਬਣਾ ਲਓ, ਲੰਗਰ ਕਿਹੜਾ ਖਵਾਉਣਾ ਹੈ।
ਉਹਦੇ ਵਿੱਚ ਹੋਇਆ ਕੀ ਹੈ, ਗੱਲਬਾਤ ਕੀ ਹੋਈ ਹੈ?
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਤੁਹਾਨੂੰ ਇੱਕ ਘੰਟੇ ਦੇ ਵਿੱਚ ਦੱਸ ਦਿਨ
ਸਾਥੀਓ, ਇਹ ਸਾਥੀ ਬੈਠ ਜਾਓ, ਦੋ ਵਲੰਟੀਅਰ ਸਾਥੀ ਪਿੱਛੇ ਜਾ ਕੇ ਉਹ ਬਿਠਾ ਦੇਣ ਪਲੀਜ਼।
ਉਹਦੇ ਐਲਾਨ ਦੇ ਰੇਹੜੀਆਂ ਜਾ ਜਾ ਰਹੇ ਹਾਂ।
ਜੀ, ਧੰਨਵਾਦ।
ਸਾਰੇ ਸਾਥੀ।
ਹਾਂਜੀ, ਅਸ਼ੋਕ ਕੰਬੋਜ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਆਹੀ ਹੈ, ਰੇਹੜੀਆਂ ਲਾਉਣ ਜਾ ਰਹੇ ਆ ਸਾਰੇ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਐਲਾਨ ਸੀ, ਉਹ ਅਸੀਂ ਪੂਰਾ ਕਰਨ ਜਾ ਰਹੇ ਹਾਂ।
ਸੁਰਿੰਦਰ ਰੇੜੀ ਵਾਲਾ ਪ੍ਰਧਾਨ ਇੱਧਰ ਆ ਜਾਵੇ। ਆਗੂ ਸਾਥੀ ਇੱਧਰ ਜਾਣ ਜੀ, ਖੱਬੇ ਪਾਸੇ, ਇੱਧਰ ਇੱਧਰ ਗੋਠ ਤੇ ਜੀ।
ਤੇ ਪ੍ਰਸ਼ਾਸਨ ਨੂੰ ਚੇਤਾਵਨੀ ਹੈ, M L A ਸਾਹਿਬ ਤੁਹਾਨੂੰ ਚੇਤਾਵਨੀ, ਜਿੰਨੀ ਦੇਰ ਨਵਾਂ ਨਹੀਂ ਬਣਦਾ ਲੋਕ ਕਿਧਰੇ ਬਾਹਰ ਨਹੀਂ ਚਲੇ ਜਾਣੇ, ਲੋਕ ਇੱਥੇ ਹੀ ਰਹਿਣਗੇ।
ਹਾਂਜੀ ਸਾਥੀ ਜੀ, ਪਿੱਛੇ ਚਲੇ ਜਾਣ ਆਗੂ ਸਾਰੇ ਸਾਥੀ
ਤੁਸੀਂ ਜੇ ਸ਼ਰਾਰਤ ਕੀਤੀ, ਗਰੀਬ ਦੀ ਰੇਹੜੀ ਰੂੜੀ ਚੱਕੀ, ਤਾਂ ਫਿਰ ਫੌਰੀ ਤੌਰ ਤੇ ਅਸੀਂ ਰੋਡ ਜਾਮ ਕਰਾਂਗੇ, ਫਿਰ ਜ਼ਿੰਮੇਵਾਰੀ ਸਾਰੀ ਤੁਹਾਡੀ ਤੇ ਪ੍ਰਸ਼ਾਸਨ ਦੀ ਹੈ।
ਪਰਲੀ ਗੋਠ ਤੇ ਬੈਕ ਸਾਈਡ ਤੇ। ਇੱਥੇ ਲੰਗਰ ਖਾਣਾ ਲੈਣਾ ਬਣਾ ਕੇ ਸਾਥੀ ਲੈਣਾ ਵੀ ਬਣਾ ਲੈਣ।
ਅਸੀਂ ਅੱਜ ਵੀ ਨਹੀਂ ਚਾਹੁੰਦੇ ਕਿ ਖੱਲੜ ਪਵੇ।
ਜਿੰਨੇ ਬੈਠੇ ਨੇ, ਜਿਹੜੇ ਖੜੇ ਨੇ ਉਹ ਬੈਠ ਜਾਣ।
ਟੇਬਲ ਟਾਕ ਤੇ ਹੁਣ ਤੱਕ ਰਹੇ ਆ, ਪਰ ਤੁਸੀਂ ਟੇਬਲ ਟਾਕ ਵਾਲੇ ਪਾਸੇ ਨਹੀਂ ਆਉਣ ਤਾਂ ਸਾਡਾ।
ਆਗੂ ਸਾਥੀ ਨਾਲ ਜਾਣਗੇ, ਆਗੂਆਂ ਦੇ ਪਿੱਛੇ ਸਾਥੀ ਬਾਕੀ ਜਿਹੜੇ ਨੇ ਆਗੂ ਟੀਮ ਜਾਏਗੀ।
ਧੰਨਵਾਦ ਜੀ।
ਤਾਂ ਵੱਡੀ ਅਪਡੇਟ ਨਾਲ ਤੁਹਾਨੂੰ ਲਾਈਵ ਹੋਏ ਆ।
ਕਿਸੇ ਨੇ ਕੋਈ ਇਹ ਪਿੱਛੇ ਨਹੀਂ ਜਾਣਾ।
ਕਿਸਾਨਾਂ ਤੇ ਹੈ ਕਿ ਇੱਥੇ ਜਿਹੜੀਆਂ ਰੇਹੜੀਆਂ ਉਹ ਲਾਈਆਂ ਜਾਣਗੀਆਂ।
ਆਪਾਂ ਬੜੇ ਪੁਰਅਮਨ ਢੰਗ ਦੇ ਨਾਲ,
ਉਧਰੋਂ ਪੁਲਿਸ ਪ੍ਰਸ਼ਾਸਨ ਵੀ ਹੈ, ਅ, ਤਾਂ ਦੇਖਦੇ ਆ ਕੀ ਅ, ਗੱਲ ਬਣੇਗੀ। ਉਧਰੋਂ ਪੁਲਿਸ ਪ੍ਰਸ਼ਾਸਨ ਵੀ ਇੱਥੇ ਵੱਡੀ ਤਾਦਾਦ ਵਿੱਚ ਆਇਆ ਹੋਇਆ ਹੈ। ਜਥੇਬੰਦੀਆਂ ਵੱਲੋਂ ਜਿਹੜਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਔਰ ਰੇਹੜੀਆਂ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਕੀ ਹੋਏਗਾ ਇਹ ਅ, ਦੇਖਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਵੱਲੋਂ ਵਤੀਰਾ ਹੋਏਗਾ, ਪਰ ਜਥੇਬੰਦੀਆਂ ਦੇ ਤਮਾਮ ਜਥੇਬੰਦੀਆਂ ਵੱਲੋਂ ਅ, ਰਲ ਕੇ ਜਿਹੜੀਆਂ ਇਹ ਰੇਹੜੀਆਂ ਲਵਾਈਆਂ ਜਾ ਰਹੀਆਂ ਨੇ। ਕੀ ਅੱਗੇ ਬਣਦਾ ਹੈ, ਕੀ ਕਾਰਵਾਈ ਹੁੰਦੀ ਹੈ, ਗੱਲਬਾਤ ਕਰਾਂਗੇ ਲਾਈਵ।
ਸਹਿਯੋਗ ਦੇ ਨਾਲ ਜਿਹੜਾ ਇਹ ਹੈ।
ਇਧਰ ਤਮਾਮ ਪੁਲਿਸ ਪ੍ਰਸ਼ਾਸਨ ਵੀ ਖੜਾ ਹੈ। ਅ, ਕੀ ਹੋਏਗਾ, ਕਿਸ ਤਰ੍ਹਾਂ ਦਾ ਜਿਹੜਾ ਮਸਲਾ ਹੈ ਇੱਥੇ, ਉਹ ਲਾਈਵ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਵਿਖਾਈਆਂ ਜਾ ਰਹੀਆਂ ਨੇ। ਅ, ਤ- ਇੱਥੇ ਕਾਫੀ ਪੁਲਿਸ ਪ੍ਰਸ਼ਾਸਨ ਦੀ ਵੀ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜਾ ਮੌਜੂਦ ਹੈ। ਉਧਰ ਰੇੜੀ ਫੜੀ ਵਾਲਿਆਂ ਦੀ ਹਮਾਇਤ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਔਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਹੈ, ਉਹ ਇਹਨਾਂ ਜਥੇਬੰਦੀਆਂ ਰੇੜੀ ਫੜੀ ਵਾਲਿਆਂ ਦੇ ਹਮਾਇਤ ਵਿੱਚ ਨੇ ਔਰ ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਤਾਂ ਵੇਖਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਐਕਸ਼ਨ ਹੈ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ।
ਸਾਥੀਓ, ਸਾਰੇ ਬੈਠ ਜਾਓ।
ਮਾਹੌਲ ਇੱਥੇ ਜਿਹੜਾ ਥੋੜਾ ਭਖ
ਬੇਨਤੀ ਹੈ ਕਿ ਇਕੱਲੇ ਆਗੂ ਸਾਥੀ ਉੱਤੇ ਜਾਣ, ਬਾਕੀ ਕੋਈ ਵੀ ਸਾਥੀ ਨਾ ਉੱਧਰ ਜਾਵੇ। ਬੇਨਤੀ ਕਿ ਬਾਕੀ ਸਾਰੇ ਬੈਠ ਜਾਓ।
ਮੈਂ ਬੇਨਤੀ ਕਰਦਾ ਬੀਕੇਯੂ ਉਗਰਾਹਾਂ ਨੂੰ, ਸਾਡੀ ਜ਼ਿਲ੍ਹਾ ਟੀਮ ਬੈਠੀ, ਸਾਰੇ ਸਾਡੇ ਵਲੰਟੀਅਰ ਬੈਠੇ ਨੇ ਇੱਥੇ। ਬੀਕੇਯੂ ਉਗਰਾਹਾਂ, ਬੀਕੇਯੂ ਉਗਰਾਹਾਂ ਇੱਥੇ ਬੈਠ ਜਾਓ। ਕੋਈ ਗੱਲ ਨਹੀਂ, ਪੁਲਿਸ ਨਾਲ ਦੇਖ ਲਾਂਗੇ ਅਸੀਂ। ਜਿੱਥੇ ਬੈਠੇ ਬੀਕੇਯੂ ਉਗਰਾਹਾਂ ਬੈਠੋ, ਆਪੋ ਆਦੀਆਂ ਆਪੋ ਆਦੀਆਂ ਟੀਮਾਂ ਦੀ ਜ਼ਿੰਮੇਵਾਰੀ ਚੱਕੋ। ਬੀਕੇਯੂ ਉਗਰਾਹਾਂ ਤੇ ਸਟੇਜ ਵੱਲ ਮੂੰਹ ਕਰਕੇ ਬੈਠ ਜਾਓ। ਕੋਈ ਗੱਲ ਨਹੀਂ, ਦੇਖ ਲਾਂਗੇ ਡਾਂਗ ਜਦੋਂ ਚਲਾਉਣਗੇ ਤਾਂ। ਆਹ ਕੀ ਗੱਲ ਹੋਈ, ਤੁਸੀਂ ਆਪਣੀ ਮਰਜ਼ੀ ਨਾਲ ਖੜੇ ਹੋ ਫਿਰਦੇ ਹੋ।
ਤਮਾਮ ਇੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਵੀ ਰੇੜੀ ਫੜੀ ਵਾਲਿਆਂ ਨੂੰ ਰੋਕਣ ਦੇ ਲਈ ਉਹ ਕਾਇਮ ਹੈ। ਅ, ਕਿਸ ਤਰ੍ਹਾਂ ਦਾ ਜਿਹੜਾ ਇਸ ਤੋਂ ਬਾਅਦ ਜਿਹੜਾ ਐਕਸ਼ਨ ਹੋਏਗਾ, ਉਹ ਵੀ ਅ, ਜ਼ਿਕਰਯੋਗ ਹੋਏਗਾ। ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਤੁਸੀਂ ਵੇਖ ਸਕਦੇ ਹੋ ਰੇੜੀ ਫੜੀ ਵਾਲੇ ਜਿਹੜੇ ਅ, ਪ੍ਰਸ਼ਾਸਨ ਦੀ।
ਮੈਂ ਫੇਰ ਬੇਨਤੀ ਕਰਦਾ, ਜਿਹੜੀ ਸੰਚਾਲਕ ਕਮੇਟੀ ਉਹ ਕੰਮ ਕਰਦੀ ਪਈ ਏ, ਤੁਹਾਡਾ ਮਤਲਬ ਹੀ ਕੋਈ ਨਹੀਂ ਡਾਂਗ ਦਾ। ਪੁਲਿਸ ਤੁਹਾਡੇ ਬੈਠਿਆਂ ਤੇ ਲਾਠੀ ਚਾਰਜ ਕਰੇਗੀ, ਫਿਰ ਦੇਖ ਲਾਂਗੇ। ਕੋਈ ਗੱਲ ਨਹੀਂ, ਉਹ ਰੇਹੜੀਆਂ ਲਾਉਣ ਚੱਲੇ ਨੇ, ਉਹ ਜਿਵੇਂ ਉਹ ਉਹਨਾਂ ਦਾ ਫੈਸਲਾ ਕੀਤਾ ਉਹਨੂੰ ਲਾਗੂ ਰੱਖੋ। ਬੀਕੇਯੂ ਉਗਰਾਹਾਂ ਦਾ ਕੋਈ ਵੀ ਵਲੰਟੀਅਰ ਖੜਾ ਹੋ ਕੇ ਕਿਸੇ ਦੇ ਕੋਲ ਨਹੀਂ ਜਾਊਗਾ। ਸਾਰਿਆਂ ਨੂੰ ਬੇਨਤੀ ਏ, ਪਹਿਲੀ ਗੱਲ ਸਾਰਿਆਂ ਨੂੰ ਬੇਨਤੀ ਵੀ ਵਿਸ਼ਵਾਸ ਰੱਖੋ ਤੁਸੀਂ। ਜੇ ਤੁਸੀਂ ਐ ਹਫੜਾ ਤਫੜੀ ਦਾ ਪੁਲਿਸ ਪਾਉਂਦੀ ਹੁੰਦੀ ਏ, ਆਹ ਗੱਲਾਂ ਤਾਂ ਸਰਕਾਰਾਂ ਚਾਹੁੰਦੀਆਂ ਹੀ ਨੇ। ਆਹ ਆਹ ਹਫੜਾ ਦਫੜੀ ਜੇ ਤੁਸੀਂ ਆਪਦਾ ਨੁਕਸਾਨ ਖਾਓਗੇ। ਬਿਲਕੁਲ ਜਿਹੜਾ ਜਿਹੜਾ ਨਹੀਂ ਡਾਂਗਾਂ ਤੋਂ ਡਰਦਾ, ਉਹ ਇੱਧਰ ਦੀ ਸਾਡੇ ਕੋਲੋਂ ਦੀ ਲੰਘ ਜਾਵੇ। ਜਿਹਨੇ ਜਿਹਨੇ ਲੰਘਣਾ ਇੱਧਰ ਦੀ ਸਾਡੇ ਕੋਲੋਂ ਦੀ ਲੰਘ ਕੇ ਬਾਹਰ ਹੋ ਜਾਓ, ਕਿਸੇ ਦੇ ਸਾਈਡ ਤੋਂ ਬਾਹਰ ਹੋ ਜਾਓ। ਜਿਹਨੇ ਡਾਂਗਾਂ ਖਾਣੀਆਂ ਬੈਠ ਜਾਓ ਇੱਥੇ, ਬੈਠ ਜਾਓ ਇੱਥੇ। ਬੇਨਤੀ ਇਸ ਕਰਕੇ ਤੇ ਰੇਹੜੀਆਂ ਵਾਲੇ ਬੇਨਤੀ ਹੈ ਭਰਾਵਾਂ ਨੂੰ, ਉਹ ਰੇਹੜੀਆਂ ਲੈ ਕੇ ਆਓ, ਭਾਵੇਂ ਤੇ ਸਟੇਜ ਤੇ ਲੈ ਕੇ ਆ ਜਾਓ। ਲਿਆਓ ਰੇਹੜੀਆਂ ਤੁਸੀਂ ਇੱਥੇ। ਜਦੋਂ ਐਲਾਨ ਹੋਇਆ ਤੁਸੀਂ ਇੱਥੇ ਰੇਹੜੀਆਂ ਲੈ ਗੱਲ ਫਿਰ ਦੇਖ ਲਾਂਗੇ, ਪੁਲਿਸ ਆਣ ਕੇ ਗਲ ਪਊਗੀ ਤਾਂ ਸਟੇਜ ਤੇ ਆਣ ਕੇ ਜੇ ਗਲ ਪਊਗੀ ਤਾਂ ਦੇਖ ਲਾਂਗੇ ਫਿਰ।
ਸਾਥੀਓ, ਮੇਰੀ ਆਵਾਜ਼ ਸੁਣੋ ਇੱਧਰ। ਜਿੰਨੇ ਸਾਥੀ ਆਵਾਜ਼ ਸੁਣਦੇ ਨੇ, ਸਾਡੀ ਆਵਾਜ਼ ਜ਼ਰੂਰ ਸੁਣਨ। ਸਾਰੇ ਸਾਥੀ ਬੈਠ ਜਾਣ, ਸਿਰਫ ਜਿਹੜੀ ਅਗਵਾਈ ਕਰਦੀ ਟੀਮ ਹੈ।
ਜਿਹੜੀ ਅਗਵਾਈ ਕਰਦੀ ਟੀਮ ਹੈ, ਉਹ ਸਿਰਫ ਸਾਰੇ ਜਥੇਬੰਦਕ ਲੋਕ ਹੈ ਤੇ ਜਥੇਬੰਦੀ ਦਾ ਸਬੂਤ ਦਈਏ, ਏਕੇ ਦਾ ਸਬੂਤ ਦਈਏ, ਡਿਸਪਲਿਨ ਦਾ ਸਬੂਤ ਦਈਏ। ਕੋਈ ਕਿਤੇ ਨਾਲ ਦੀ ਚਿੰਤਾ ਕਰਨ ਦੀ ਲੋੜ ਨਹੀਂ। ਜਿਹੜੇ ਸਾਥੀ ਰੇਹੜੀਆਂ ਦੀ ਮਦਦ ਵਾਸਤੇ, ਰੇਹੜੀਆਂ ਲਵਾਉਣ ਵਾਸਤੇ ਆਏ ਨੇ, ਉਹ ਸਾਥੀ ਨੇ ਸਾਨੂੰ ਦੁਬਾਰਾ ਅਪੀਲ, ਹੁੱਲੜਬਾਜ਼ੀ ਨਹੀਂ ਕਰਨੀ।
ਫਿਲਹਾਲ ਜਿਹੜਾ ਅ, ਪੁਲਿਸ ਵੱਲੋਂ ਰੋਕਿਆ ਗਿਆ ਹੈ।
ਆਪਾਂ ਇਹਨਾਂ ਦੀਆਂ ਡਾਂਗਾਂ ਸਹਿਣ ਨੂੰ ਵੀ ਤਿਆਰ ਹੈ, ਜੇਲ੍ਹਾਂ ਤੇ ਜਾਣ ਨੂੰ ਵੀ ਤਿਆਰ ਹੈ, ਹਰ ਉਹਨਾਂ ਦੇ ਹਮਲੇ ਦਾ ਮੁਕਾਬਲਾ ਉਹਨਾਂ ਦਾ ਸਹਿਣ ਨੂੰ ਤਿਆਰ ਹੈ।
ਫਿਲਹਾਲ ਕਿਸ ਤਰ੍ਹਾਂ ਦਾ ਜਿਹੜਾ ਮਸਲਾ ਹੁੰਦਾ ਹੈ, ਉਸੇ ਹਿਸਾਬ ਨਾਲ ਤੁਹਾਨੂੰ ਲਾਈਵ ਜਿਹੜੀਆਂ ਤਸਵੀਰਾਂ ਵਿਖਾਉਂਦੇ ਰਹਾਂਗੇ। ਫਿਲਹਾਲ
ਸੋ ਇਸ ਵਾਸਤੇ ਸਾਡੀ ਬੇਨਤੀ ਹੈ, ਅਗਵਾਈ ਕਰਦੀਆਂ ਜਥੇਬੰਦੀਆਂ ਦੇ ਇੱਕ ਇੱਕ ਸਾਥੀ ਤੇ ਰੇਹੜੀ ਵਾਲੇ ਜਿਨ੍ਹਾਂ ਨੂੰ ਰੇਹੜੀ ਵਾਲਿਆਂ ਨੂੰ ਕਿਹਾ ਉਹ ਲਿਆਉਣ ਤੇ ਜਿੱਥੇ ਸਮਾਨ ਪਿਆ ਉਹਨਾਂ ਦਾ ਆਲੂ, ਪਿਆਜ਼, ਸੇਬ, ਕੇਲੇ ਉਹ ਲਿਆ ਕੇ ਰੇਹੜੀਆਂ ਤੇ ਲਾਉਣ। ਇੱਕ ਕੇਲੇ ਜਿਹੜੀ ਆ ਮੋਟਰਸਾਈਕਲ ਖੜੇ ਆ ਆਪਣੇ ਮੋਟਰਸਾਈਕਲ ਇੱਕ ਇੱਕ ਕਰਕੇ ਇਹਨੂੰ ਪਰਲੇ ਪਾਸੇ ਲਾ ਜਾਵੇ, ਥਾਂ ਖਾਲੀ ਹੋ ਜਾਵੇ। ਆ ਜਿਹੜੀ ਗੱਡੀ ਖੜੀ ਅੱਗੇ, ਇਹਨੂੰ ਆ ਚਿੱਟੇ ਰੰਗ ਦੀ, ਇਹਨੂੰ ਸਾਈਡ ਤੇ ਕੀਤਾ ਜਾਵੇ। ਆ ਵਿੱਕੀ ਚੌਧਰੀ ਇੱਕ ਹੈ ਇੱਥੇ, ਉਹਦੀ ਗੱਡੀ ਹੈ, ਉਹ ਸਾਈਡ ਤੇ ਕਰੇ। ਇੱਥੇ ਰੇਡੀਓ ਵਾਲੇ ਸਾਥੀ ਇੱਥੇ ਅੱਗੇ ਆ ਜਾਓ। ਕੋਈ ਗੱਲ ਨਹੀਂ। ਝੰਡੇ ਰਹਿਣ ਦਿਓ ਸਾਰੇ ਕੋਲੇ, ਝੰਡੇ ਨਾ ਲਾਓ, ਝੰਡੇ ਨਾ ਲਾਓ, ਝੰਡੇ ਸਾਰੇ ਕੋਲ ਰਹਿਣ ਦਿਓ, ਝੰਡੇ ਨਾ ਇਕੱਠੇ ਕਰੋ।
ਤਾਂ ਤਸਵੀਰਾਂ ਜਿਹੜੀਆਂ ਫਿਰ ਤੋਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਲਾਈਵ। ਰੇੜੀ ਫੜੀ ਵਾਲਿਆਂ ਦਾ ਜਿਹੜਾ ਮਸਲਾ ਹੈ, ਉਹ ਗਰਮਾ ਚੁੱਕਿਆ ਹੈ। ਇੱਥੇ ਪੁਲਿਸ ਪ੍ਰਸ਼ਾਸਨ ਰੇੜੀ ਫੜੀ ਵਾਲਿਆਂ ਨੂੰ ਰੋਕਣ ਲਈ ਖੜਾ ਹੈ। ਉਧਰ ਤਮਾਮ ਜਥੇਬੰਦੀਆਂ ਔਰ ਰੇੜੀ ਫੜੀ ਵਾਲਿਆਂ ਦੇ ਹੱਕ ਵਿੱਚ ਆਏ ਤਮਾਮ ਜਥੇਬੰਦੀਆਂ ਜਿਹੜੀਆਂ ਉਹ ਰੇੜੀਆਂ ਲਵਾਉਣ ਦੇ ਲਈ ਇੱਥੇ ਪ੍ਰਦਰਸ਼ਨ ਕਰ ਰਹੀਆਂ ਨੇ। ਕੀ ਅੱਗੇ ਦਾ ਕਾਰਜਕ੍ਰਮ ਹੋਵੇਗਾ, ਉਹ ਤੁਹਾਨੂੰ ਲਾਈਵ ਵਿਖਾਵਾਂਗੇ। ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਇੱਕ ਵਾਰ ਤਣਾਅਪੂਰਨ ਜਿਹੜਾ ਬਣ ਗਿਆ ਹੈ।
ਸਾਥੀਓ, ਜਿਹੜੇ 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 ਖੜੇ ਨੇ, ਜਿੱਥੇ ਖੜੇ ਨੇ ਉੱਥੇ ਬੈਠ ਜਾਣ। ਜਿਹੜੇ ਸਟੇਜ ਲੰਗਰ ਵਾਲੇ ਇੱਕ ਵਾਰੀ ਇੱਧਰ ਅਜੇ। ਸੋ ਇਸ ਕਰਕੇ ਹੈ ਕਿ ਅਹ, ਜਿਹੜੇ ਬੈਠ ਗਏ ਨੇ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਬੈਠੇ ਉਹ ਮਤ ਬੈਠ ਗਏ। ਜਿਹੜੇ ਸਟੇਜ ਦੇ ਪਿੱਛੇ ਖੜੇ ਨੇ, ਜਿਹੜੇ ਧਰਨੇ ਤੇ ਆਏ ਨੇ, ਉਹ ਸਾਹਮਣੇ ਚਲੇ ਗਏ। ਝੰਡੇ ਇਕੱਠੇ ਨਾ ਕਰੋ ਵੀਰੇ।
ਸਾਥੀਓ, ਆ ਝੰਡੇ ਜਿਹੜੇ ਨੇ ਸਾਰਿਆਂ ਨੂੰ ਵੰਡ ਦਿੱਤੇ ਜਾਣ। ਦੋ ਤਿੰਨ ਕੋ ਨਾਰੇ ਲਵਾਉਣਗੇ, ਨਾਰੇ ਤੋਂ ਬਾਅਦ ਨਾਰੇ ਦੇ ਜਾਣ।
ਆ ਤਾਂ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੀ ਕਮੇਟੀ ਹੈ, ਉਹ ਜਿਹੜੀ ਰੇੜੀ ਫੜੀਆਂ ਲਵਾਉਣ ਲਈ ਉਹ ਜਾ ਰਹੀ ਹੈ। ਅ, ਅੱਗੋਂ ਪੁਲਿਸ ਪ੍ਰਸ਼ਾਸਨ ਜਿਹੜਾ ਰੇੜੀ ਫੜੀ ਵਾਲਿਆਂ ਨੂੰ ਰੋਕਣ ਲਈ ਉੱਥੇ ਖੜਾ ਹੈ ਤੇ ਕਿਸ ਤਰ੍ਹਾਂ ਦੀ ਅੱਗੇ ਜਿਹੜੀ ਕਾਰਵਾਈ ਹੁੰਦੀ ਹੈ, ਉਹ ਤੁਹਾਨੂੰ ਲਾਈਵ ਵਿਖਾਵਾਂਗੇ। ਉਧਰ ਪੁਲਿਸ ਪ੍ਰਸ਼ਾਸਨ ਵੀ ਕਾਫੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਉੱਥੇ ਖੜੇ ਨੇ, ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅ, ਕਿਸ ਤਰ੍ਹਾਂ ਦਾ ਜਿਹੜਾ ਅੱਗੇ ਕਾਰਵਾਈ ਹੁੰਦੀ ਹੈ, ਉਹ ਤੁਹਾਨੂੰ ਲਾਈਵ ਵਿਖਾਵਾਂਗੇ।
ਜਿਹੜੀ ਹੈ, ਜਿਹੜੇ ਸਾਡੇ ਕਿਸਾਨ ਆਗੂ ਹੈ, ਉਹ
ਆ ਤਾਂ ਰੇੜੀ ਫੜੀ ਵਾਲਿਆਂ ਵੱਲੋਂ ਜਿਹੜੀਆਂ ਰੇੜੀਆਂ ਉਹ ਲਾਈਆਂ ਜਾ ਰਹੀਆਂ ਨੇ। ਉਧਰ ਤਮਾਮ ਜਿਹੜਾ ਪ੍ਰਸ਼ਾਸਨ ਵੀ ਖੜਾ ਹੈ। ਤਾਂ ਕਿ
ਕੋਈ ਵੀ ਧੱਕਾ ਨਹੀਂ ਕਰਦਾ ਤੇ ਆਪਾਂ ਇੱਥੋਂ ਰੋਡ ਵੱਲ ਨੂੰ ਜਾਣਾ ਹੈ। ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ ਤਾਂ ਕਿ ਆ ਜਿੰਨੇ ਸਾਥੀ ਖੜੇ ਹੁੰਦੇ ਆ ਨਾ, ਕੋਈ ਵੀ ਖੜੇ ਨਾ ਹੋਵੋ। ਆ ਲਓ ਕੋਈ ਵੀ ਬੈਠ ਜਾਓ ਨੀਚੇ, ਕਿੱਥੇ ਤੋਂ ਦੇਖਣ ਦੀ ਲੋੜ ਨਹੀਂ ਹੈ। ਉਧਰ ਕਾਂਗਰਸ ਝੰਡੀਆਂ, ਬਾਕੀ ਜਥੇਬੰਦੀਆਂ ਸਾਰੀਆਂ ਗਈਆਂ ਹੋਈਆਂ ਤੇ ਆਪਾਂ ਇੱਥੇ ਜਿਹੜਾ ਆ ਜਿਹੜੇ ਪੰਚਾਂ ਬਣਾ ਕੇ ਬੈਠੇ, ਪਰੇ ਨੂੰ ਦੇਖਣ ਦੀ ਲੋੜ ਨਹੀਂ, ਐਂ ਦੇਖੋ ਲੰਗਰ ਇੱਧਰੋਂ ਆਉਣਾ ਹੈ, ਇਸ ਪਾਸਿਓਂ। ਇਨਕਲਾਬ ਜਿੰਦਾਬਾਦ! ਮੋਦੀ ਕਮਾਲ ਮੁਰਦਾਬਾਦ! ਮੋਦੀ ਕਮਾਲ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਬੋਲੇ ਸੋ ਨਿਹਾਲ। ਬੁਲੰਦ ਆਵਾਜ਼।
ਹਾਂਜੀ, ਬਹੁਤ ਹੀ ਸਤਿਕਾਰਯੋਗ ਵੀਰੋ, ਕਿਸੇ ਵੀ ਭਰਾ ਨੇ ਮਗਰਲੇ ਪਾਸੇ ਕੋਈ ਵੀਡੀਓ ਬਣਾਉਣ ਨਹੀਂ ਜਾਣੀ। ਆਪਾਂ ਉਸ ਵਿਚਾਰ ਘਰਾਂ ਤੋਂ ਆਏ ਆ, ਕੱਚੀ ਤਵੀ ਤੇ ਬਿਠਾਇਆ ਜਾ ਰਿਹਾ ਹੈ।
ਇਹਨਾਂ ਦੀ ਬਾਈਟ ਕਰ ਲੈਣਾ ਆਪਾਂ।
ਕੱਚੀ ਤਵੀ ਦੇ ਉੱਪਰ ਨਾਮ ਸਿਮਰਨ ਕਰਦੇ ਹੋਏ ਬੈਠਦੇ ਆ। ਮਗਰਲੇ ਪਾਸੇ ਕੋਈ ਮੇਰੇ ਵਰਗਾ ਖੜਾ ਹੈ,
ਦੇਖੋ, ਇਹ M L A ਦੀ ਨਲਾਇਕੀ ਸੀ ਜਿਹੜਾ ਗਰੀਬ ਬੰਦਿਆਂ ਨਾਲ ਮੱਥਾ ਲਾਣਾ ਜੀ। ਇਹ ਰੇੜੀਆਂ ਦਾ ਸ਼ੈੱਡ ਹੈ, ਰੇੜੀਆਂ ਇੱਥੇ ਹੀ ਲੱਗਣਗੀਆਂ। ਜਦੋਂ ਨਵਾਂ ਸ਼ੈੱਡ ਬਣ ਜਾਏਗਾ, ਰੇੜੀਆਂ ਸਾਰੀਆਂ ਪੂਰੀਆਂ ਆ ਜਾਣਗੀਆਂ, ਰੇੜੀਆਂ ਉਧਰ ਚਲੇ ਜਾਣਗੀਆਂ। ਸਾਡੀ ਕੋਈ ਅੜੀ ਨਹੀਂ ਹੈਗੀ ਜੀ। ਅਸੀਂ ਤਾਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਜੀ। ਜੀ, ਅਸੀਂ ਗਰੀਬਾਂ ਦੇ ਨਾਲ ਖੜੇ ਹਾਂ।
ਅਸੀਂ ਹਿਲਾ ਸਕਦੇ ਆ, ਪਰ ਸਬਰ ਦੀ ਗੱਲ ਆ। ਇਸ ਲਈ ਸਾਥੀਆਂ ਨੂੰ ਮੇਰੀ ਅਪੀਲ ਆ ਕਿ ਉਹ ਸਬਰ ਰੱਖੋ,
ਅਸੀਂ ਆਪਦਾ ਪ੍ਰਦਰਸ਼ਨ ਜਾਰੀ ਰੱਖਾਂਗੇ, ਚੌਕ ਜਾਮ।
ਸਿਰਫ ਤੇ ਸਿਰਫ ਕਮੇਟੀ ਮੈਂਬਰਾਂ ਦੀ ਡਿਊਟੀ ਲੱਗੀ ਆ।
ਤੇ ਇੱਥੇ ਤੁਹਾਨੂੰ ਤਮਾਮ ਜਿਹੜੀਆਂ ਤਸਵੀਰਾਂ ਦੇ ਵਿੱਚ ਵਿਖਾਈਆਂ ਜਾ ਰਹੀਆਂ ਨੇ, ਰੇੜੀ ਫੜੀ ਵਾਲਿਆਂ ਵੱਲੋਂ M L A ਦੀ ਮੌਜੂਦ ਪ੍ਰਵਾਨਗੀ ਤੋਂ ਬਿਨਾਂ ਜਿਹੜੀਆਂ ਤਮਾਮ ਜਥੇਬੰਦੀਆਂ ਦੇ ਸਮਰਥਨ ਦੇ ਨਾਲ ਜਿਹੜੀਆਂ ਆਪਣੀਆਂ ਰੇੜੀਆਂ ਨੇ ਉਹ ਫੇਰ ਉਸੇ ਹੀ ਜਗ੍ਹਾ ਤੇ ਉਹ ਲਾਈਆਂ ਜਾ ਰਹੀਆਂ ਨੇ। ਔਰ ਬਹੁਤ ਸਾਰੀਆਂ ਜਥੇਬੰਦੀਆਂ ਦਾ ਜਿਹੜਾ ਸਮਰਥਨ ਹੈ ਰੇੜੀ ਫੜੀ ਵਾਲਿਆਂ ਨੂੰ ਮਿਲਿਆ ਹੈ। ਔਰ ਵੱਖ-ਵੱਖ ਜਿਹੜੀਆਂ ਪਾਰਟੀਆਂ ਵੱਲੋਂ ਵੀ ਅ, ਜਿਹੜਾ ਸਮਰਥਨ ਹੈ ਰੇੜੀ ਫੜੀ ਵਾਲਿਆਂ ਨੂੰ ਮਿਲਿਆ। ਉਧਰ ਤਮਾਮ ਪ੍ਰਸ਼ਾਸਨ ਹੈ ਜਿਹੜਾ ਉੱਥੇ ਰੋਕਣ ਲਈ ਖੜਾ, ਪਰ ਅਜੇ ਤੱਕ ਜਿਹੜਾ ਕੋਈ ਕਾਰਵਾਈ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ ਹੈ। ਫਿਲਹਾਲ ਦੇ ਲਈ ਰੇੜੀ ਫੜੀ ਵਾਲਿਆਂ ਵੱਲੋਂ ਉਹ ਰੇੜੀਆਂ ਆਪਣੀਆਂ ਜਿਹੜੀਆਂ ਪਹਿਲਾਂ ਸੀ ਉੱਥੇ ਉਹ ਲਾਈਆਂ ਜਾ ਰਹੀਆਂ ਨੇ। ਔਰ ਤੁਸੀਂ ਵੇਖ ਸਕਦੇ ਹੋ ਅ, ਲ- ਜਿਹੜੀਆਂ ਰੇੜੀਆਂ ਉਹ ਲਾਈਆਂ ਜਾ ਰਹੀਆਂ ਨੇ।
ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਰੇਹੜੀਆਂ ਅ, ਰੇਹੜੀ ਵਾਲਿਆਂ ਵੱਲੋਂ ਰੇਹੜੀਆਂ ਜਿਹੜੀਆਂ ਉਹ ਲਗਾ ਲਈਆਂ ਗਈਆਂ ਨੇ ਔਰ ਹੋਰ ਵੀ ਜਿਹੜੀਆਂ ਰੇਹੜੀਆਂ ਉਹ ਲਿਆਂਦੀਆਂ ਜਾ ਰਹੀਆਂ ਨੇ।
ਬੈਠ ਜਾਓ ਸਾਥੀਓ, ਕੋਈ ਵੀ ਸਾਥੀ ਜਿਹੜਾ ਖੜਾ, ਇਹਦਾ ਮਤਲਬ ਸਾਡੀ ਧਿਰ ਨਾਲ ਨਹੀਂ, ਉਹ ਵਿਰੋਧੀ ਧਿਰ ਨਾਲ ਆ। ਇੰਨੇ ਵੱਡੀ ਗੱਲ ਤੇ ਕਹਿ ਨਹੀਂ ਸਕਦੇ ਤੁਹਾਨੂੰ। ਬੈਠ ਜਾਓ, ਜਿਹੜਾ ਸਾਡੇ ਨਾਲ ਆ, ਜਿਹੜਾ ਰੇਹੜੀਆਂ ਫੜੀਆਂ ਵਾਲਿਆਂ ਦੇ ਨਾਲ ਆ, ਜਿਹੜਾ ਮਜ਼ਲੂਮਾਂ ਦੇ ਨਾਲ ਆ, ਉਹ ਬੈਠ ਜਾਓ। ਜਿਹੜਾ ਖੜਾ, ਇਹਦਾ ਮਤਲਬ
ਤਾਂ ਤੁਹਾਨੂੰ ਫਿਰ ਤੋਂ ਜਾਣਕਾਰੀ ਦੇ ਦਈਏ ਕਿ ਰੇਹੜੀ ਫੜੀ ਵਾਲਿਆਂ ਵੱਲੋਂ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਿਹੜੀਆਂ ਰੇਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਕੋਈ ਅ, ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੀਆਂ ਉਹ ਰੇਹੜੀਆਂ ਦੇਖ ਸਕਦੇ ਹੋ, ਅ, ਰੇਹੜੀਆਂ ਵਾਲਿਆਂ ਵੱਲੋਂ ਜਿਹੜੀਆਂ ਰੇਹੜੀਆਂ ਲਾ ਦਿੱਤੀਆਂ ਗਈਆਂ ਨੇ, ਆਪਣਾ ਜਿਹੜਾ ਸਮਾਨ ਹੈ ਉਹ ਵੀ ਅ, ਉੱਪਰ ਜਿਹੜਾ ਰੱਖਿਆ ਜਾ ਰਿਹਾ ਹੈ। ਅ, ਤਾਂ ਰੇਹੜੀ ਫੜੀ ਵਾਲਿਆਂ ਵੱਲੋਂ ਜਿਹੜੀਆਂ
ਪ੍ਰਸ਼ਾਸਨ ਜਦੋਂ ਰੇਹੜੀਆਂ ਲਵਾ ਰਿਹਾ ਹੈ, ਹਟਾ ਨਹੀਂ ਰਿਹਾ, ਉਹ ਇਹ ਵੇਖ ਰਿਹਾ ਵੀ ਜੇ ਕੋਈ ਰੇਹੜੀ ਲਾਉਣ ਵਾਲੇ ਨੂੰ ਰੋਕਦਾ ਤਾਂ ਉਹ ਰੋਕਦਾ ਹੈ, ਤਾਂ ਫਿਰ ਆਪਾਂ ਨੂੰ ਉਹਦੇ ਵਾਸਤੇ ਉਹਨਾਂ ਨੇ ਵੇਖਣਾ ਕਿ ਹੋਣਾ ਨਾ ਹੋਵੇ। ਠੀਕ ਹੈ, ਕੋਈ ਵੀ ਪੁਲਿਸ ਨਹੀਂ, ਕੋਈ ਵੀ ਉਹ ਸਾਰੀਆਂ ਦੀ ਸਾਰੀਆਂ ਰੇਹੜੀਆਂ ਲੱਗ ਜਾਣਗੀਆਂ। ਛੇ ਛੇ ਵਜੇ ਦੇ ਸ਼ਾਇਦ ਰਾਤ ਵੀ ਰਹਿਣਾ ਪੈ ਸਕਦਾ ਤੇ ਉਸ ਤੋਂ ਬਾਅਦ ਹੀ ਆਪਾਂ ਜਿਹੜਾ ਜਾਣ ਦੀ ਗੱਲ ਕਰਾਂਗੇ। ਜਿਹੜੇ ਸਾਥੀ ਬਾਈਟ ਦੇ ਰਹੇ ਨੇ ਉਹ ਦੇ ਰਹੇ, ਬਾਕੀ ਸਾਥੀ ਵਲੰਟੀਅਰ ਨੂੰ ਬੇਨਤੀ ਹੈ ਕਿ ਸਾਰਿਆਂ ਨੂੰ ਬਿਠਾਉਣ ਦੀ ਗੱਲ ਕਰਨ। ਸਾਥੀਓ, ਸਾਥੀਆਂ ਨੂੰ ਬੇਨਤੀ ਹੈ ਬੈਠ ਜਾਓ, ਵਲੰਟੀਅਰ ਬਿਠਾਉਣ ਦੀ ਗੱਲ ਕਰਨ। ਸਾਥੀ ਜਗਸੀਰ ਕੌਲਾ ਜੀ, ਉਹਨਾਂ ਆਗੂ, ਜ਼ਿਲ੍ਹੇ ਦੇ ਆਗੂ ਨੇ, ਉਹਨਾਂ ਨੂੰ ਬੇਨਤੀ ਕਰਵਾ ਕੇ ਆਪਣੀ ਗੱਲ
ਮੈਂ ਫਿਰ ਬੇਨਤੀ ਕਰਦਾ ਜੋ ਜਿਹੜਾ ਪਿੱਛੇ ਸ਼ੋਰ ਪਾਇਆ ਪਿਆ, ਇਹਨੂੰ ਰੋਕ ਦਿਓ। ਫਿਰ ਬੇਨਤੀ ਕਰਦੇ ਆ, ਬੈਠ ਜਾਓ ਤੁਸੀਂ। ਜਿਹੜੀ ਇੱਕ ਵਾਅਦਾ ਕੀਤਾ ਇਹਨਾਂ ਸੰਚਾਲਨ ਕਮੇਟੀ ਨੇ,
ਤਾਂ ਜਾਣਕਾਰੀ ਦੇ ਦਈਏ, ਬੜੇ ਦਿਨਾਂ ਤੋਂ ਜਿਹੜਾ ਮਸਲਾ ਹੈ ਉਹ ਭਖ ਰਿਹਾ ਸੀ ਉੱਥੇ।
ਟੀ-ਸ਼ਰਟਾਂ ਵਾਲੇ ਜਿਹੜੇ ਇੱਧਰ ਬੇਨਤੀ ਕਰ ਰਿਹਾ ਕਿ ਤੁਸੀਂ ਉੱਥੇ ਹਟ ਜਾਓ, ਇਕੱਲੇ ਰੇਹੜੀ ਵਾਲੇ ਖੜੇ ਰਹਿਣ ਦਿਓ। ਇਹ ਜਿਹੜਾ ਤੁਹਾਡਾ ਜਾਬਤਾ ਹੈ, ਇਹਨੇ ਜਿੱਤ ਕਰਾਉਣੀ ਹੈ। ਜਿਵੇਂ ਤੁਸੀਂ ਪੁਲਿਸ ਨੂੰ ਵੇਖ ਕੇ ਹਫੜਾ ਦਫੜੀ 'ਚ ਪੈ ਗਏ ਹੋ, ਇਹ ਕੰਮ ਤਾਂ ਚਾਹੁੰਦੇ ਹੀ ਆ ਸਰਕਾਰਾਂ। ਉਹਨਾਂ ਦਾ ਬੰਦਾ ਹੀ ਵਿੱਚੋਂ ਰੋੜਾ ਚਲਾਊਗਾ ਪੁਲਿਸ ਦੇ ਉੱਤੇ। ਅਸੀਂ ਵੇਖੇ ਹੋਏ ਨੇ ਸਾਰੇ ਰੰਗ ਇਹਨਾਂ ਦੇ।
ਸਾਰੇ ਤਮਾਸ਼ੇ ਵੇਖੇ ਹੋਏ ਨੇ।
ਤਾਂ ਤੁਹਾਨੂੰ ਫਿਰ ਤੋਂ ਤਸਵੀਰਾਂ ਜਿਹੜੀਆਂ ਵਿਖਾਈਆਂ ਜਾ ਰਹੀਆਂ ਨੇ ਜਲਾਲਾਬਾਦ ਦੀ ਸਬਜ਼ੀ ਮੰਡੀ ਤੋਂ, ਜਿਹੜਾ ਪਿਛਲੇ ਚੌਦਾਂ ਤੋਂ ਪੰਦਰਾਂ ਦਿਨਾਂ ਤੱਕ ਇਹ ਜਿਹੜਾ ਮਸਲਾ ਭਖ ਰਿਹਾ ਸੀਗਾ, ਉਸ ਮਸਲੇ ਦੇ ਨੂੰ ਲੈ ਕੇ ਜਿਹੜਾ ਜਥੇਬੰਦੀਆਂ ਦਾ ਸਮਰਥਨ ਦੇ ਨਾਲ ਸਬਜ਼ੀ ਮੰਡੀ ਵਿੱਚ ਸਬਜ਼ੀ ਰੇੜੀ ਫੜੀ ਵਾਲਿਆਂ ਨੇ ਜਿਹੜਾ ਕੰਮ ਹੈ ਆਪਣਾ, ਉਹ ਰੇੜੀਆਂ ਨੇ ਉਹ ਲਾ ਦਿੱਤੀਆਂ ਗਈਆਂ ਨੇ ਔਰ ਜਥੇਬੰਦੀਆਂ ਦੇ ਨਾਲ ਨਾਲ ਵੱਖ-ਵੱਖ
ਆ ਵੀਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਹੈ, ਇੱਧਰੋਂ ਇਹਨਾਂ ਨੇ ਆਪਦੇ ਬੰਦੇ ਨੇ ਰੇੜੀ ਚਲਾਉਣੀ ਹੈ ਤੇ ਤੁਹਾਡੇ ਤੇ ਲਾਠੀ ਚਾਰਜ ਦਾ ਉਹਨਾਂ ਨੇ ਤਰੀਕਾ ਬਣਾਉਣਾ ਹੈ। ਅਸੀਂ ਉਹ ਤਰੀਕਾ ਨਹੀਂ ਮੰਨ ਦੇਣਾ। ਬਿਲਕੁਲ ਵੀ ਤਰੀਕਾ ਬਣਾਓ ਜਿਹੜਾ ਤੁਸੀਂ ਆ ਜਾਓ ਪਿਛਾ।
ਪਾਰਟੀਆਂ ਤੋਂ ਵੀ ਜਿਹੜੇ ਸਮਰਥਨ ਹੈ ਉਹਨਾਂ ਦਾ ਮਿਲਿਆ।
ਬੱਸ ਆ ਰਹੀ ਹੈ। ਸਾਰੇ ਜਿਹੜੇ ਤੁਸੀਂ ਸਟੇਜ ਵਾਲੇ ਗੱਲ ਧਿਆਨ ਦਿਓ। ਗੱਲ ਇਸ ਤਰ੍ਹਾਂ ਭਰਾਵੋ, ਕਿਉਂਕਿ ਸਰਕਾਰ ਦੇ ਵਿੱਚ ਜਿਹੜੀ ਪੂਰੀ ਇੰਟੈਲੀਜੈਂਸ ਇੱਥੇ ਵਿੱਚ ਬੈਠੀ ਹੋਈ, ਤੁਹਾਡੀ ਇੱਕ ਇੱਕ ਗੱਲ ਨੋਟ ਕਰ ਰਹੀ ਹੈ ਕਿ ਇਹਨਾਂ ਵਿੱਚ ਭੱਜਣ ਵਾਲੇ ਕਿੰਨੇ ਨੇ, ਹਫੜਾ ਕਿੰਨੇ ਨੇ, ਸ਼ਰਾਰਤ ਦੇ ਵਿੱਚ ਕਿੰਨੇ ਨੇ।
ਕੀ ਨਾਮ ਸਰ ਤੁਹਾਡਾ? ਇਹ ਕਿੰਨੇ ਦਿਨਾਂ ਤੋਂ ਰੇੜੀਆਂ ਜਿਹੜੀਆਂ ਬੰਦ ਸੀਗੀਆਂ?
ਤੁਹਾਡੀਆਂ ਰੇਹੜੀਆਂ ਵੀ ਚੱਲ ਜਾਣਗੀਆਂ,
ਅੱਜ ਤਮਾਮ ਜਥੇਬੰਦੀਆਂ ਔਰ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਨਾਲ ਅੱਜ ਜਿਹੜੀ ਹੈ ਤੁਹਾਨੂੰ ਰੇੜੀਆਂ ਦੁਬਾਰਾ ਲਾਈਆਂ ਗਈਆਂ ਨੇ, ਕੀ ਮਹਿਸੂਸ ਕਰਦੇ ਹੋ?
ਜਿੱਤੀ ਜਾਊ। ਕਮੇਟੀਆਂ ਨੇ ਸਾਰੇ ਆਗੂਆਂ ਨੂੰ ਆਈਆਂ।
ਜੀ
ਦੇਖੋ, ਬੀਕੇ ਯੁਗਰਾ ਨੇ ਇੱਕ ਨਾਰਾ ਮਾਰਿਆ ਤੇ ਉਹ ਸਾਰੀ ਟੀਮ ਬੈਠ ਗਈ ਏ।
ਜੀ
ਇੱਧਰੋਂ ਸੁਰਿੰਦਰ ਢੱਡੀਆਂ ਨੇ, ਉਹਦੀ ਵੀ ਟੀਮ ਸਾਰੀ ਬੈਠੀ ਏ।
ਜੀ। ਇਹ ਕਿੰਨੀਆਂ ਰੇੜੀਆਂ ਸੀ ਜਿਹੜੀਆਂ ਬੰਦ ਕੀਤੀਆਂ ਗਈਆਂ ਸੀ?
ਅਪੀਲ ਏ, ਇੰਨਾ ਕਰੋ। ਸੰਯੁਕਤ ਮੋਰਚਾ ਪੰਜਾਬ ਇਹਨੇ ਲੜ ਕੇ ਵੀ ਲੜਦੇ ਪਏ ਨੇ।
ਸੌ ਪਲੱਸ ਹੈ। ਹੋਰ ਕੀ ਕਹਿਣਾ ਚਾਹੋਗੇ?
ਬੇਨਤੀ ਕਰ
ਜਿੱਥੇ ਜਿੱਥੇ ਉਹ ਰੇੜੀਆਂ ਲਾਉਂਦੇ ਆ, ਉਹ ਆਪਣੇ ਪੱਕੇ ਅੱਡੇ ਤੇ ਉਹ ਉਹਨਾਂ ਵੱਲੋਂ ਲਾ ਲਏ ਗਏ ਆ ਫਿਲਹਾਲ ਦੇ ਲਈ।
ਬੇਨਤੀ ਹੈ ਕਿ ਬੈਠੋ ਤੁਸੀਂ, ਕੋਈ ਗੱਲ ਨਹੀਂ। ਜੇ ਪੁਲਿਸ ਸਾਡੇ ਵਿੱਚ ਆ ਕੇ ਗਈ, ਅਸੀਂ ਇੱਕ ਕਦਮ ਪਿੱਛੇ ਆਵਾਂਗੇ, ਫਿਰ ਅਸੀਂ ਇੱਕ ਕਦਮ ਅੱਗੇ ਵੱਧ ਕੇ ਚੱਲਾਂਗੇ ਚੱਲਾਂਗੇ ਬਿਲਕੁਲ ਜਿਹੜਾ ਇੱਧਰ ਐਲਾਨ ਹੋਇਆ ਉਹਦੇ ਤੇ ਚੱਲਾਂਗੇ।
ਤਾਂ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਈਏ, ਤਮਾਮ ਜਿਹੜਾ ਜਲਾਲਾਬਾਦ ਦਾ ਕਾਫੀ ਸਮੇਂ ਤੋਂ ਜਿਹੜਾ ਵੱਡਾ ਮੁੱਦਾ ਜਿਹੜਾ ਭਖਦਾ ਜਾ ਰਿਹਾ ਸੀ, M L A ਨਾਲ ਵੀ ਤਕਰਾਰ ਤੋਂ ਬਾਅਦ
ਬੈਠ ਇਨਕਲਾਬ ਜਿੰਦਾਬਾਦ, ਜਿੰਦਾਬਾਦ।
ਫਿਲਹਾਲ
ਅਸੀਂ ਇੱਥੇ ਰੇਹੜੀਆਂ ਲਵਾ
ਮੀਟਿੰਗ ਹੋਈ ਸੀ ਸਵੇਰੇ, ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਰਹੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਟਾਈਮ ਦਿੱਤਾ ਸੀ ਇੱਕ ਘੰਟੇ ਦਾ, ਪਰ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਨਹੀਂ ਹੋ ਪਾਈ। ਉਸ ਤੋਂ ਬਾਅਦ ਜਿਹੜੀ ਕਮੇਟੀ ਬਣੀ ਸੀ ਤਮਾਮ ਜਥੇਬੰਦੀਆਂ ਦੀ, ਉਹਨਾਂ ਵੱਲੋਂ ਜਿਹੜੀਆਂ ਰੇਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਪ੍ਰਸ਼ਾਸਨ ਦੀ ਕੋਈ ਪ੍ਰਤੀਕਿਰਿਆ ਇਹਦੇ ਤੇ ਨਹੀਂ ਜਤਾਈ ਗਈ ਹੈ ਔਰ ਪ੍ਰਸ਼ਾਸਨ ਵੱਲੋਂ ਜਿਹੜੀਆਂ ਰੇਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ ਔਰ ਜਿਹੜੇ ਰੇਹੜੀਆਂ ਰੇਹੜੀ ਫੜੀ ਵਾਲੇ ਕਰਮਚਾਰੀ ਨੇ ਉਹ ਖੁਸ਼ ਨੇ, ਉਹ ਆਪਣੀਆਂ ਜਿਹੜੀਆਂ ਰੋਜ਼ੀ ਰੋਟੀ ਇਹਨਾਂ ਦਿਨਾਂ ਦੇ ਵਿੱਚ ਕਮਾਈ ਜਾਣੀ ਹੈ ਉਹਦੇ ਲਈ ਖੁਸ਼ ਹੈ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ ਔਰ ਇਹ ਸਟਾਰਟ ਕਰਨ ਲੱਗੇ ਨੇ ਰੇਹੜੀਆਂ।
ਬੈਠਣ ਦੀ ਕੋਸ਼ਿਸ਼ ਕਰੋ। ਰੇਹੜੀਆਂ ਲੱਗ ਚੁੱਕੀਆਂ ਨੇ, ਰੇਹੜੀਆਂ ਜਿਹੜੀਆਂ ਰਹਿੰਦੀਆਂ ਨੇ, ਉਹਨਾਂ ਦਾ ਜਿਹੜਾ ਕੋਈ ਆ ਰੇਹੜੀ ਦਾ ਮਾਲਕ ਖੜ ਜਾਵੇ ਉੱਥੇ। ਬਿਲਕੁਲ ਬੇਨਤੀ ਹੈ ਕਿ ਸਾਰਿਆਂ ਦੇ ਵਿੱਚ ਬੈਠੋ। ਇੱਧਰ ਸਟੇਜ ਉੱਤੇ ਜਿਹੜਾ ਅਗਲਾ ਐਲਾਨ ਹੋਵੇਗਾ, ਉਹਦੇ ਮੁਤਾਬਕ ਆਪਾਂ ਕੰਮ ਕਰਨਾ ਹੈ। ਉਧਰੋਂ ਰੇਹੜੀ ਵਾਲੇ ਵੀਰੋ, ਜੇ ਕੋਈ ਧੱਕਾ ਕਰੂਗਾ ਕਰਨਾ, ਉਹ ਹੋ ਸਕਦਾ ਉਹ ਗੱਲ ਮੰਨੀ ਨਾ ਉਹਨੇ। ਹੁਣ ਤੁਸੀਂ ਐਵੇਂ ਮਗਰੋਂ ਬਾਅਦ ਜਾ ਕੇ ਉੱਥੇ ਨਾਅਰੇਬਾਜ਼ੀਆਂ ਕਰਦੇ ਪਏ ਹੋ। ਇੱਧਰ ਸਟੇਜ ਤੇ ਨਾਅਰਾ ਵੱਜੂਗਾ ਜੋ ਵੱਜੂਗਾ। ਬੇਨਤੀ ਹੈ ਵੀ ਫਿਰ ਵੀ ਰੇਹੜੀਆਂ ਵਾਲੇ ਵੀਰ ਉੱਤੇ ਰੇਹੜੀਆਂ ਲਵਾ ਕੇ ਸ਼ਾਂਤਮਈ ਬੈਠ ਜਾਣ। ਜਿਹੜੀਆਂ ਸਾਡੀਆਂ ਆਗੂ ਟੀਮਾਂ ਨੇ, ਉਹ ਵਾਪਸ ਆ ਜਾਣ, ਵਲੰਟੀਅਰ ਉੱਥੇ ਹੀ ਬੈਠ ਜਾਣ। ਵਲੰਟੀਅਰ ਵੀਰ ਉੱਥੇ ਬੈਠ ਜਾਣ। ਜੇ ਪਿਛਲੇ ਪਾਸੇ ਥਾਂ ਥੋੜੀ ਤੇ ਅੱਗੇ ਆ ਜਾਓ, ਇੱਥੇ ਅਗਲੇ ਪਾਸੇ ਜਗ੍ਹਾ ਹੈਗੀ, ਬੈਠੇ ਬੈਠੇ ਅਗਲੇ ਪਾਸੇ ਆ ਜਾਓ। ਰੇਹੜੀਆਂ ਦੀ ਜਗ੍ਹਾ ਛੱਡ ਦਿਓ। ਜਿਹੜਾ ਵੀਰ ਕਿਸੇ ਦਾ ਵਹੀਕਲ ਹੈ, ਉਹ ਪਾਸੇ ਕਰ ਲਓ। ਤੁਹਾਨੂੰ ਵਾਰ-ਵਾਰ ਇਹੋ ਬੇਨਤੀ ਕਰਦੇ ਆ, ਪੁਲਿਸ ਤੁਹਾਨੂੰ ਕੁਝ ਨਹੀਂ ਕਹਿੰਦੀ। ਪੁਲਿਸ ਨੇ ਜਦੋਂ ਕਹਿਣਾ, ਉਹਨਾਂ ਨੇ ਆਪ ਹੀ ਆਪਣਾ ਸਾਰੀ ਗੇਮ ਬਣਾਉਣੀ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨਾਂ ਦੇ ਵਿੱਚ ਕੰਟਰੋਲ ਹੈ ਨਹੀਂਗਾ। ਅਸੀਂ ਕੰਟਰੋਲ 'ਚ ਲੱਗੇ ਆ, ਸਾਡਾ ਜ਼ੋਰ ਕੰਟਰੋਲ ਤੇ ਆ।
ਹੋਇਆ।
ਜੇ ਅਸੀਂ ਕੰਟਰੋਲ ਖੋਹ ਲੈਂਦੇ, ਅਸੀਂ ਮੋਰਚਾ ਹਾਰ ਜਾਵਾਂਗੇ। ਇਹ ਸਾਡੇ ਲੰਮੇ ਸੰਘਰਸ਼ ਤੋਂ ਗੱਲਾਂ ਨਿਕਲੀਆਂ ਹੋਈਆਂ ਨੇ। ਜਿਹੜਾ ਮੋਰਚਾ ਜੰਮ ਕੇ ਬੈਠਾ, ਉਹ ਜਿੱਤਿਆ ਅੱਜ ਤੱਕ ਕੋਈ ਵੀ ਆ ਗਿਆ, ਭਾਵੇਂ ਦਿੱਲੀ ਦੀ ਸਰਕਾਰ ਹੋਵੇ ਤੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ।
ਜੀ, ਅਜੇ ਮੀਟਿੰਗ ਜਾਰੀ ਹੈ ਜੀ? ਅਜੇ ਮੀਟਿੰਗ ਚੱਲ ਰਹੀ ਹੈ ਅਧਿਕਾਰੀਆਂ ਦੀ?
ਬੈਠ ਜਾਓ ਜੰਮ ਕੇ ਤੁਸੀਂ ਤੁਸੀਂ ਬੈਠ ਜਾਓ ਜੰਮ ਕੇ। ਇਹ ਕੰਮ ਜਿਹੜੇ ਕਿਸੇ ਪੰਜਾਬ ਕਮੇਟੀ ਦਾ ਜਾਂ ਰੇਹੜੀ ਦਾ ਕੋਈ ਵੀ ਵਪਾਰੀ ਮੁੜ ਕੇ ਆਣ ਕੇ ਗੱਲ ਕਰੂਗਾ, ਜੇ ਕਿਸੇ ਦੇ ਕੋਈ ਲਾਠੀ ਚਾਰਜ ਕਰੂਗਾ ਰੇਹੜੀ ਵਾਲੇ ਤੇ, ਫਿਰ ਅਸੀਂ ਉਹਨੂੰ ਐਕਸ਼ਨ ਲਾਂਗੇ, ਇੱਧਰੋਂ ਸੋਚ ਕੇ ਐਕਸ਼ਨ ਲਾਂਗੇ। ਜਿੰਨੀ ਮਰਜ਼ੀ ਪੁਲਿਸ ਆ ਜਾਵੇ, ਦੇਖ ਲਾਂਗੇ, ਫਿਰ ਦੇਖ ਲਾਂਗੇ ਪੁਲਿਸ ਨਾਲ ਵੀ। ਆਓ ਸ੍ਰੀ।
ਸਾਥੀਓ, ਇੱਕ ਹਿੰਮਤ ਨਾਲ ਆਪਾਂ ਸਾਡੀ ਵਾਰ-ਵਾਰ ਬੇਨਤੀ ਅਸੀਂ ਕਰ ਰਹੇ ਹਾਂ, ਜਿਹੜਾ ਆਪਾਂ ਕੰਮ ਕਰਨਾ ਸੀ ਉਹ ਆਪਾਂ ਕਰਤਾ।